ਸ਼ਹਿਦ ਮੱਖੀ ਪਾਲਕ, ਉਹਨਾਂ ਨਾਲ ਅਸੀਂ ਗੱਲ ਕਰਾਂਗੇ, ਪਰ ਆ ਜਿਹੜਾ ਸ਼ਹਿਦ ਹੈ ਕੰਮ ਦੀ ਚੀਜ਼ ਤਾਂ ਹੈ, ਇਹ ਨਕਲੀ ਕੀ ਹੈ, ਅਸਲੀ ਕੀ ਹੈ, ਕਿਵੇਂ ਪਛਾਣ ਕਰੀਏ, ਇਹ ਗੱਲ ਦਾ ਇੱਕ ਸਵਾਲ ਜਿਹੜਾ ਰਹਿੰਦਾ ਮਨ ਦੇ ਵਿੱਚ। ਔਰ ਇਹ ਕਿੰਨੀ ਫਾਇਦੇ ਦੀ ਚੀਜ਼ ਹੈ, ਇਸ ਨੂੰ ਹੁਣ ਤੱਕ ਅਹਿਸਾਸ ਕਿਉਂ ਨਹੀਂ ਹੈ ਸਾਰਿਆਂ ਨੂੰ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਇਸ ਦੀ ਵਰਤੋਂ ਕਿੱਥੇ ਕਿੱਥੇ ਕਿਵੇਂ ਕਰ ਸਕਦੇ ਹਾਂ ਤੇ ਕਿਹੜੀ ਕਿਹੜੀ ਬਿਮਾਰੀ ਤੁਹਾਨੂੰ ਹਸਪਤਾਲ ਜਾਣ ਦੀ ਲੋੜ ਨਹੀਂ, ਘਰੇ ਬੈਠੇ ਸ਼ਹਿਦ ਦੀ ਵਰਤੋਂ ਨਾਲ ਬਿਮਾਰੀਆਂ ਠੀਕ ਹੋ ਸਕਦੀਆਂ। ਇਹ ਸਾਰੀ ਗੱਲ ਵੀ ਕਰਨੀ ਹੈ, ਪਰ ਸ਼ਹਿਦ ਮੱਖੀ ਪਾਲਕ ਨੇ ਜਿਹੜੇ ਜਗਤਾਰ ਸਿੰਘ, ਉਹ ਮੇਰੇ ਨਾਲ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲ ਕਰਨੀ ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਇਹ ਧੰਦਾ ਕਰਦਿਆਂ ਹੋਇਆਂ। ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਇਸ ਨਾਲ ਜੁੜੀਆਂ ਸਾਰੀਆਂ ਕਰਾਂਗੇ। ਬਾਈ ਜੀ, ਸ਼ਹਿਦ ਵਾਲਾ ਕੰਮ ਜਿਹੜਾ ਤੁਸੀਂ ਕਾਫੀ ਲੰਮੇ ਸਮੇਂ ਤੋਂ ਕਰ ਰਹੇ ਹੋ, ਕਿੰਨੇ ਕੁ ਸਾਲ ਹੋ ਗਏ?
ਜੀ, ਦੋ ਹਜ਼ਾਰ ਚ ਪਾਪਾ ਜੀ ਨੇ ਸ਼ੁਰੂ ਕੀਤਾ ਸੀਗਾ, ਤੇਈ ਵਰੇ ਹੋ ਗਏ।
ਹੂੰ ਤੇਈ ਵਰੇ, ਪੂਰੇ ਤੇਈ ਵਰਿਆਂ ਦੇ ਵਿੱਚ ਇਹਨਾਂ ਡੱਬਿਆਂ ਦੀ ਪੈਕਿੰਗ ਕਰਨ ਤੱਕ ਦਾ ਕੰਮ ਹੱਥੀਂ ਤੁਸੀਂ ਕਰਦੇ ਹੋ, ਵੇਚਣ ਤੱਕ ਦਾ, ਵਿਕਰੀ ਦਾ।
ਹਾਂਜੀ।
ਇਹ ਧੰਦੇ ਨਾਲ ਜੁੜੀ ਸਭ ਤੋਂ ਵੱਡੀ ਤੇ ਜਿਹੜੀ ਮਤਲਬ ਧਿਆਨ ਦੇਣ ਵਾਲੀ ਗੱਲ ਕਿਹੜੀ ਲੱਗਦੀ ਤੁਹਾਨੂੰ?
ਮੈਨੂੰ ਲੱਗਦਾ ਕਿ ਜਦੋਂ ਅਸੀਂ ਇਹਨੂੰ ਸ਼ੁਰੂਆਤੀ ਦੌਰ ਦੇ ਆਪਾਂ ਗੱਲ ਕਰੀਏ ਸੰਨ ਦੋ ਹਜ਼ਾਰ ਦੀ, ਤਾਂ ਬੜਾ ਮਤਲਬ ਇਹ ਬਹੁਤ ਵਧੀਆ ਧੰਦਾ ਸੀਗਾ।
ਹੂੰ ਹੂੰ ਹੂੰ
ਅਸੀਂ ਸ਼ਹਿਦ ਬਹੁਤ ਨਿਕਲਦਾ ਸੀ, ਪੂਰਾ ਸਾਲ ਅਸੀਂ ਸ਼ਹਿਦ ਕੱਢਦੇ ਸੀ ਅਤੇ ਅਸੀਂ ਜਿਹੜਾ ਕੰਪਨੀਆਂ ਨੂੰ, ਟਰੇਡਰਾਂ ਨੂੰ ਜਾਂ ਐਕਸਪੋਰਟਰਾਂ ਨੂੰ ਅਸੀਂ ਸ਼ਹਿਦ ਵੇਚ ਦਿੰਦੇ ਸੀ।
ਹੂੰ ਹੂੰ
ਉਦੋਂ ਚੱਲਦੇ ਚੱਲਦੇ ਕਿ ਵੀ ਇਹਦੇ ਵਿੱਚ ਸੰਭਾਵਨਾਵਾਂ ਬਹੁਤ ਨੇ ਇਸ ਕਿੱਤੇ ਦੇ ਵਿੱਚ, ਤਾਂ ਅਸੀਂ ਇਹਨੂੰ ਖੁਦ ਡੱਬਾ ਬੰਦ ਕਰਕੇ ਸ਼ਹਿਦ ਜਿਹੜਾ ਵੇਚਣ 'ਚ ਵੇਚਣ ਵਾਲੇ ਪਾਸੇ ਨੂੰ ਤੁਰੇ ਦੋ ਹਜ਼ਾਰ ਸੱਤ ਅੱਠ ਦੇ ਵਿੱਚ।
ਹੂੰ ਹੂੰ ਜੀ
ਦੋ ਹਜ਼ਾਰ ਸੱਤ ਅੱਠ ਤੋਂ ਬਾਅਦ ਅਸੀਂ ਲਗਾਤਾਰ ਜਦੋਜਹਿਦ ਕੀਤੀ ਕਿ ਸ਼ਹਿਦ ਨੂੰ ਅੱਗੇ ਕਿਵੇਂ ਮਤਲਬ ਮੰਡੀਕਰਨ ਕਿਵੇਂ ਕਰੇ।
ਹੂੰ
ਅਸੀਂ ਜੰਮੇ ਹੋਏ ਸ਼ਹਿਦ 'ਤੇ ਵੀ ਗੱਲ ਕੀਤੀ ਲੋਕਾਂ 'ਚ ਜਾ ਕੇ, ਵੱਖ-ਵੱਖ ਤਰ੍ਹਾਂ ਦੇ ਸ਼ਹਿਦ ਦਾ, ਕਿਉਂਕਿ ਅੱਜ ਜਦੋਂ ਮਾਰਕੀਟ ਦੇ ਵਿੱਚ ਪਿਛਲੇ ਲੰਬੇ ਦੌਰ ਦੇ ਵਿੱਚੋਂ ਪਿਛਲੇ ਦੋ ਦਹਾਕਿਆਂ ਤੋਂ ਆਪਾਂ ਜੇ ਕਹਿ ਲਈਏ ਤਾਂ ਮਿਲਾਵਟਖੋਰੀ ਨੇ ਸ਼ਹਿਦ ਮੱਖੀ ਪਾਲਣ ਦੇ ਕਿੱਤੇ ਨੂੰ ਬਹੁਤ ਵੱਡੀ ਢਾਹ ਲਾਈ ਹੈ।
ਹੂੰ ਹੂੰ ਹੂੰ
ਅਤੇ ਜਦੋਂ ਉਹ ਢਾਹ ਲੱਗੀ ਤਾਂ ਫਿਰ ਇਹਦੇ 'ਚ ਨਵੀਆਂ ਸੰਭਾਵਨਾਵਾਂ ਤਾਂ ਕਿ ਸਾਡੇ ਬੀਕੀਪਰ ਸਾਥੀਆਂ ਨੂੰ ਵੀ ਕੁਛ ਨਵਾਂ ਦਿਖੇ ਇਹਦੇ 'ਚੋਂ, ਤਾਂ ਮੰਡੀਕਰਨ ਵਾਲੇ ਪਾਸੇ ਨੂੰ ਵਧਣਾ ਸੀਗਾ।
ਹੂੰ ਹੂੰ
ਵਧਦੇ ਵਧਦੇ ਅਸੀਂ ਜਿਹੜਾ ਹੈਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਬੀ ਟਰੀਟ ਨਾਮ ਦੇ ਬ੍ਰਾਂਡ 'ਤੇ ਆ ਗਏ।
ਹੂੰ ਹੂੰ
ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਬ੍ਰੈਂਡ ਨੂੰ ਲਾਂਚ ਕਰ ਦਿੱਤਾ ਅਤੇ ਹੁਣ ਅਸੀਂ Bee Treat Natural Products Private Limited ਦੇ ਨਾਂ 'ਤੇ ਅਸੀਂ ਕੰਮ ਹੈ ਜਿਹੜਾ ਮਾਰਕੀਟ 'ਚ ਕਰ ਰਹੇ ਹਾਂ।
ਹੂੰ ਤੁਸੀਂ ਮਿਲਾਵਟਖੋਰੀ ਵਾਲੀ ਗੱਲ ਕੀਤੀ ਹੈ, ਇਹ ਮਿਲਾਵਟਖੋਰੀ ਨੇ ਵਾਕਈ ਬੜਾ ਬੜਾ ਗਰ ਕੀਤਾ ਖੁਰਾਕੀ ਤੱਤਾਂ 'ਚ। ਸ਼ਹਿਦ ਵਾਲੀ ਗੱਲ ਨੂੰ ਲੈ ਕੇ ਕਈ ਲੋਕ ਨਾ ਜਿਹੜੇ ਲੈ ਵੀ ਜਾਂਦੇ ਆ ਕਿਤੋਂ ਖਰੀਦ ਲੈਣ, ਚਾਹੇ ਮੇਲੇ 'ਚੋਂ, ਬਾਜ਼ਾਰ 'ਚੋਂ, ਕਿਤੋਂ ਜਾਂ ਤੁਹਾਡੇ ਤੋਂ, ਉਹ ਕਿਤੇ ਐ ਨਹੀਂ ਤੁਹਾਨੂੰ ਲੋਕਾਂ ਦਾ ਫੀਡਬੈਕ ਮਿਲਿਆ ਵੀ ਆ ਲੈ ਕੇ ਗਏ ਸੀ ਪਰਸੋਂ ਹੀ, ਠੰਡ ਪਈ ਹੈ ਤਾਂ ਜੰਮ ਹੀ ਗਿਆ, ਨਕਲੀ ਦੇ ਦਿੱਤਾ ਤੁਸੀਂ?
ਬਿਲਕੁਲ, ਇਹ ਅਕਸਰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰਕੇ ਬੀਕੀਪਰਾਂ ਨੂੰ ਬਹੁਤ ਵੱਡਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਵਾਸਤੇ ਜਿਹੜੇ ਸ਼ਹਿਦ ਨੂੰ ਪੈਦਾ ਕਰਦੇ ਆ। ਹਾਲਾਂਕਿ ਉਹਨਾਂ ਦਾ ਸ਼ਹਿਦ ਬਹੁਤ ਵਧੀਆ ਹੁੰਦਾ ਔਰ ਤੰਦਰੁਸਤ ਹੁੰਦਾ, ਭੋਜਨ ਹੁੰਦਾ, ਸਭ ਤੋਂ ਵਧੀਆ ਹੁੰਦਾ, ਨੈਚੁਰਲ ਹੁੰਦਾ ਖਾਸ ਕਰਕੇ।
ਹੂੰ
ਤਾਂ ਪਰ ਸ਼ਹਿਦ ਦਾ ਜੰਮਣਾ ਕਿਉਂਕਿ ਕੁਦਰਤੀ ਗੁਣ ਹੈਗਾ, ਤਾਂ ਜਦੋਂ ਸ਼ਹਿਦ ਦਾ ਜੰਮਣਾ ਕੁਦਰਤੀ ਗੁਣ ਹੈ ਤਾਂ ਸ਼ਹਿਦ ਕਈ ਤਰ੍ਹਾਂ ਦਾ ਹੈਗਾ। ਸਰਦੀ ਰੁੱਤ ਦੇ ਜਿੰਨੇ ਫਲੋਰੇ ਆ ਉਹਨਾਂ ਦਾ ਸ਼ਹਿਦ ਅਕਸਰ ਜੰਮ ਜਾਂਦਾ, ਜਿਹੜੇ ਗਰਮੀ ਰੁੱਤ ਦੇ ਫਲੋਰੇ ਆ ਉਹਨਾਂ ਦਾ ਘੱਟ ਜੰਮਦਾ ਹੈਗਾ।
ਹੂੰ ਹੂੰ ਹੂੰ
ਪਰ ਹੁਣ ਤੁਸੀਂ ਇੱਕ ਗੱਲ, ਮੈਂ ਜਿਹੜੀ ਮਿਲਾਵਟਖੋਰੀ ਵਾਲੀ ਗੱਲ ਕੀਤੀ ਸੀ, ਜਿਹਦੇ ਵਿੱਚ ਕੋਰਨ ਤੇ ਰਾਈਸ ਸਿਰਪ, ਇਹ ਤੋਂ ਪਹਿਲਾਂ ਕੈਂਡੀ ਦੀ ਮਿਲਾਵਟ, ਜਿਹੜੀਆਂ ਵੱਡੀਆਂ ਧੜੱਲੇਦਾਰ ਕੰਪਨੀਆਂ ਹੈਗੀਆਂ, ਜਿੰਨਾ ਸ਼ਹਿਦ ਇੱਥੇ ਪੈਦਾ ਨਹੀਂ ਹੁੰਦਾ ਉਹ ਤਾਂ ਮਾਰਕੀਟ 'ਚ ਖਪਾ ਦਿੰਦੀਆਂ ਉਹਨਾਂ।
ਹੂੰ
ਤਾਂ ਸਾਨੂੰ ਸੋਚਣਾ ਪਊਗਾ ਕਿ ਉਹ ਇੰਨਾ ਸ਼ਹਿਦ ਕਿੱਥੋਂ ਪੈਦਾ ਕਰ ਲੈਂਦੇ ਆ।
ਹੂੰ ਹੂੰ
ਤਾਂ ਮਤਲਬ ਉਹ ਸ਼ਹਿਦ, ਉਹਦੇ ਵਿੱਚ ਸ਼ਹਿਦ ਨਾਂ ਦੀ ਮਾਤਰ ਇੱਕ ਟੇਸਟ ਹੁੰਦਾ, ਜਿਹਨੂੰ ਆਪਾਂ ਤੀਹ ਪਰਸੈਂਟ ਜਾਂ ਆਪਾਂ ਕਹ ਲਈਏ ਤੀਹ ਪਰਸੈਂਟ ਤੋਂ ਪੈਂਤੀ ਪਰਸੈਂਟ ਸ਼ਹਿਦ ਪਾਉਂਦੇ ਆ। ਉਹ ਤੋਂ ਬਾਅਦ ਜਿਹੜੀ ਧੜੱਲੇ ਨਾਲ ਉਹਦੇ 'ਚ ਮਿਲਾਵਟਖੋਰੀ ਕਰਦੇ ਆ ਕੋਰਨ ਤੇ ਰਾਈਸ ਸਿਰਪ ਦੀ।
ਹੂੰ ਹੂੰ
ਅੱਜ ਕੱਲ੍ਹ ਤਾਂ ਜਿਹੜਾ ਐਕਸਪੋਰਟ ਹੁੰਦਾ ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ 'ਤੇ ਮਿਲਾਵਟਖੋਰੀ ਹੋ ਰਹੀ ਹੈ।
ਹੂੰ
ਹੁਣ ਇੱਕ ਗੱਲ ਸੰਦੀਪ ਵੀਰੇ ਸਾਨੂੰ ਧਿਆਨ ਮੰਗਦੀ ਹੈ ਕਿ ਬਾਰਾਂ ਮਹੀਨੇ ਤੀਹ ਦਿਨ ਇੱਕੋ ਟੇਸਟ ਦਾ ਕੰਪਨੀਆਂ ਸ਼ਹਿਦ ਵੇਚਦੀਆਂ, ਜਦ ਕਿ ਜਿਹੜਾ ਨੈਚੁਰਲ ਸ਼ਹਿਦ ਹੁੰਦਾ ਉਹ ਸਰ੍ਹੋਂ ਦੇ ਫੁੱਲਾਂ ਦਾ ਜਿਹੜਾ ਨੈਕਟਰ, ਜਿਹੜਾ ਸਰ੍ਹੋਂ ਦੇ ਫੁੱਲਾਂ ਤੋਂ ਆਇਆ ਨੈਕਟਰ ਹੈ, ਉਹਨੇ ਸਰ੍ਹੋਂ ਦੇ ਫੁੱਲਾਂ ਦਾ ਸਵਾਦ ਦੇਣਾ।
ਹੂੰ ਹੂੰ ਹੂੰ
ਜਿਹੜਾ ਸਫੈਦੇ ਦੇ ਫੁੱਲਾਂ ਤੋਂ ਸ਼ਹਿਦ ਆਇਆ ਉਹਨੇ ਸਫੈਦੇ ਦੇ ਫੁੱਲਾਂ ਦਾ, ਉਹਦਾ ਰੰਗ ਰੂਪ, ਉਹਦਾ ਸਵਾਦ ਸਾਰਾ ਉਸ ਤਰ੍ਹਾਂ ਦਾ ਹੋਣਾ।
ਹੂੰ ਹੂੰ
ਤਾਂ ਸਾਡੇ ਕੋਲੇ ਕਈ ਤਰ੍ਹਾਂ ਦਾ ਸ਼ਹਿਦ ਹੈ ਜਿਹੜਾ ਉਹ ਹੁੰਦਾ।
ਹੂੰ
ਤਾਂ ਜਦੋਂ ਸ਼ਹਿਦ ਤੁਸੀਂ ਕਈ ਤਰ੍ਹਾਂ ਦਾ ਦੇਖਦੇ ਆ ਤਾਂ ਲੋਕਾਂ ਦੇ ਮਨ 'ਚ ਇੱਕ ਭੰਬਲਭੂਸਾ ਪੈਦਾ ਹੁੰਦਾ ਕਿ ਸ਼ਹਿਦ ਤਾਂ ਇੱਕੋ ਹੀ ਤਰ੍ਹਾਂ ਦਾ ਹੁੰਦਾ, ਕਿਉਂਕਿ ਇਹ ਬਹੁਤ ਗਲਤ ਧਾਰਨਾਵਾਂ ਪੈਦਾ ਕਰਦੀਆਂ ਮਲਟੀਨੈਸ਼ਨਲ ਕੰਪਨੀਆਂ ਨੇ।
ਹੂੰ ਇਹ ਸ਼ਹਿਦ ਕਦੇ ਖਰਾਬ ਹੋ ਸਕਦਾ?
ਦੋ ਗੱਲਾਂ ਨੇ ਇਹਦੇ 'ਚ। ਸ਼ਹਿਦ ਵੈਸੇ ਇਹਨੂੰ ਕਦੇ ਕੋਈ ਫੰਗਸ ਨਹੀਂ ਲੱਗਦੀ, ਇਹ ਇਹ ਕਦੇ ਖਰਾਬ ਹੋਣ ਵਾਲੀ ਚੀਜ਼ ਨਹੀਂ। ਮਤਲਬ ਉਹਦਾ ਕਾਰਨ ਹੈਗਾ ਕਿ ਇਹ ਪਚਿਆ ਪਚਾਇਆ ਭੋਜਨ ਹੁੰਦਾ।
ਹੂੰ
ਪਹਿਲਾਂ ਹੀ ਸ਼ਹਿਦ ਦੀ ਮੱਖੀ ਜਿਹੜੀ ਇੱਕ ਨੈਕਟਰ ਰੂਪੀ ਰਸ ਨੂੰ ਲੈ ਕੇ ਆਉਂਦੀ ਹੈ, ਮਿੱਠੇ ਪਦਾਰਥ ਨੂੰ ਲੈ ਕੇ ਆਉਂਦੀ ਹੈ ਆਪਣੇ ਹਾਈਵ ਤੱਕ, ਆਪਣੇ ਕਲੋਨੀ ਤੱਕ।
ਹੂੰ ਹੂੰ
ਤਾਂ ਉਸ ਤੋਂ ਬਾਅਦ ਕੀ ਕਰਦੀ ਹੈਗੀ, ਉਹਨੂੰ ਪਕਾਉਣ ਦਾ ਕੰਮ ਕਰਦੀ ਹੈ, ਯਾਨੀ ਉਹਨੂੰ ਦੁਬਾਰਾ ਡਾਈਜੈਸਟ ਕਰਨ ਦਾ ਕੰਮ ਕਰਦੀ ਹੈ।
ਹੂੰ ਹੂੰ
ਜਦੋਂ ਇਹ ਡਾਈਜੈਸਟ ਹੋਇਆ ਹੋਇਆ ਭੋਜਨ ਹੈਗਾ ਤਾਂ ਸਾਨੂੰ ਪਚਾਉਣ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ
ਜਦੋਂ ਅਸੀਂ ਖਾਂਦੇ ਹਾਂ ਤਾਂ ਤੁਰੰਤ ਇਹ ਪਚ ਜਾਂਦਾ, ਸਾਡੇ ਖੂਨ 'ਚ ਰਚ ਜਾਂਦਾ ਹੈਗਾ, ਜਿਹਦਾ ਕਰਕੇ ਸ਼ਹਿਦ ਜਿਹੜਾ ਪਚਿਆ ਪਚਾਇਆ ਭੋਜਨ ਹੈਗਾ, ਡਾਈਜੈਸਟੇਬਲ ਫੂਡ ਹੈਗਾ ਇਹ।
ਹੂੰ ਇਹਦੇ ਨਾਲ ਤੇ ਫਿਰ ਸਿਹਤ ਦੇ ਤੌਰ ਤੇ ਵੀ ਬੜੇ ਜ਼ਿਆਦਾ ਫਾਇਦੇ ਹੁੰਦੇ ਹੋਣੇ।
ਤਾਂ
ਕਿਹੜੀ ਕਿਹੜੀ ਬਿਮਾਰੀ ਤੋਂ ਸਿੱਧੇ ਬਚ ਜਾਂਦੇ ਆ?
ਬਹੁਤ ਫਾਇ ਬਹੁਤ ਫਾਇਦੇ ਨੇ। ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਮੰਨਿਆ ਜਾਂਦਾ ਹੈ ਕਿ ਜਿਹੜਾ ਰੋਜ਼ਾਨਾ ਸ਼ਹਿਦ ਖਾਂਦਾ ਹੈਗਾ, ਠੀਕ ਹੈ ਨਾ, ਉਹਨੂੰ ਕਫ ਵਾਹਵਾਦੀ ਇੱਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ, ਨਾਲੇ ਉਹਨਾਂ ਨੂੰ ਹਾਰਟ ਅਟੈਕ ਨਹੀਂ ਆਉਂਦਾ ਕਦੇ।
ਹੂੰ ਹੂੰ ਹੂੰ
ਮਤਲਬ ਬਹੁਤ ਕਾਰਗਰ ਹੁੰਦਾ ਇਹ ਕਈ ਚੀਜ਼ਾਂ ਵਾਸਤੇ।
ਹੂੰ
ਆਮ ਤੌਰ 'ਤੇ ਜਿਹੜਾ ਆਯੁਰਵੇਦ ਹੈ ਉਹਦੇ 'ਚ ਵੀ ਬਹੁਤ ਵੱਡੇ ਪੱਧਰ 'ਤੇ ਸ਼ਹਿਦ ਦੀ ਜਿਹੜੀ ਵਰਤੋਂ ਹੈ ਜਿਹੜੀ ਮੰਨੀ ਗਈ ਹੈ।
ਹੂੰ
ਬਹੁਤ ਸਾਰੀਆਂ ਦਵਾਈਆਂ ਵੀ ਵੈਦ ਹੈ ਜਿਹੜੇ ਉਹ ਸ਼ਹਿਦ ਨਾਲ ਖਾਣ ਲਈ ਪ੍ਰੇਰਦੇ ਹੈਗੇ ਆ।
ਹੂੰ
ਤਾਂ ਪਰ ਵੈਸੇ ਵੀ ਸਾਡੀ ਰਸੋਈ ਦਾ ਇਹ ਚੀਜ਼ਾਂ ਹਿੱਸਾ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜਾ ਤੰਦਰੁਸਤ ਭੋਜਨ ਹੈ ਨਾ, ਸ਼ਹਿਦ ਹੈ, ਇੱਕ ਐਸਾ ਭੋਜਨ ਹੈਗਾ ਜਿਹੜਾ ਤੁਹਾਡੇ ਮਿਠਾਸ ਨੂੰ ਪੂਰਾ ਕਰਦਾ।
ਹੂੰ
ਬਹੁਤ ਸਾਰੇ ਤੁਹਾਡੇ ਮਿਨਰਲਸ ਤੱਤ, ਐਂਜ਼ਾਈਮਸ ਇਹਦੇ ਵਿੱਚ ਹੁੰਦੇ ਹੈਗੇ ਆ।
ਹੂੰ
ਤਾਂ ਉਹ ਪਦਾਰਥ ਜਿਹੜੇ ਸਾਨੂੰ ਮਤਲਬ ਰੋਜ਼ਾਨਾ ਸਰੀਰ ਨੂੰ ਲੋੜ ਹੈਗੀ ਆ, ਉਹ ਚੀਜ਼ਾਂ ਦੀ ਇਹ ਪੂਰਤੀ ਕਰ ਦਿੰਦਾ ਹੈਗਾ।
ਹੂੰ ਕਈ ਲੋਕ ਨਾ ਇਹ ਮੈਨੂੰ ਇੱਕ ਦੱਸੋ, ਕਮਾਈ ਨਾਲ ਚੀਜ਼ਾਂ ਬੜੀਆਂ ਜੋੜਦੇ ਆ ਵੀ ਜਿਹੜਾ ਕੰਮ ਹੁੰਦਾ ਨਾ ਵੀ ਉਹਦੇ ਚ ਕਮਾਈ ਕੋਈ ਬਚਦਾ ਵੀ ਹੈ ਕਿ ਗੁਜ਼ਾਰਾ ਹੀ ਹੈ।
ਤਾਂ ਆਮ ਤੌਰ 'ਤੇ
ਤੁਹਾਡੇ ਹਿਸਾਬ ਨਾਲ ਤੇਈ ਸਾਲਾਂ ਚ ਕੀ ਨਜ਼ਰ ਆਇਆ ਸਾਹਮਣੇ?
ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿਤੀ ਕਿ ਜਦੋਂ ਅਸੀਂ ਸ਼ੁਰੂਆਤ ਦੌਰ 'ਚ ਸੀ ਤਾਂ ਬਹੁਤ ਚੰਗਾ ਫਾਇਦਾ ਸੀ ਇਹਦੇ 'ਚ। ਅਸੀਂ ਇਕੱਲਾ ਪੈਦਾ ਹੀ ਕਰਦੇ ਸੀ ਅਤੇ ਵੇਚ ਦਿੰਦੇ ਸੀ।
ਸਾਨੂੰ ਮੰਡੀਕਰਨ ਚ ਆਉਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੋਇਆ ਕਿ ਕੰਪਨੀਆਂ ਨੇ ਜਿੱਥੇ ਸਾਡੇ ਸ਼ਹਿਦ ਦਾ, ਅੰਮ੍ਰਿਤ ਵਰਗੇ ਸ਼ਹਿਦ ਦਾ ਓਡਾ ਮੁੱਲ ਨਹੀਂ ਪਾਇਆ, ਉੱਥੇ ਹੀ ਸਾਡਾ ਜਿਹੜਾ ਸ਼ਹਿਦ ਦੀ ਪੈਦਾਵਾਰ ਲਗਾਤਾਰ ਘਟੀ ਹੈ, ਹਰ ਸਾਲ ਘਟ ਰਹੀ ਹੈ। ਕਿਉਂਕਿ ਹੁਣ ਤਾਂ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਅਸੀਂ ਇੱਥੇ ਸੂਰਜਮੁਖੀ ਤੇ ਵੀ ਸ਼ਹਿਦ ਕੱਢਦੇ ਸੀ ਜਾਂ ਹੋਰ ਬਹੁਤ ਸਾਰੇ ਫਲੋਰੇ ਹੁੰਦੇ ਸੀ ਜਿਨ੍ਹਾਂ ਤੋਂ ਅਸੀਂ ਸ਼ਹਿਦ ਕੱਢਦੇ ਸੀ। ਉਹ ਸਾਰੇ ਲਗਭਗ ਜਿਹੜੇ ਤੇਲ ਬੀਜ ਸਾਡੇ ਇੱਥੇ ਤਾਂ ਪੰਜਾਬ 'ਚ ਤਾਂ ਉਹ ਹਿੱਸੇ ਹੀ ਨਹੀਂ ਰਹੇ, ਤੇਲ ਬੀਜ ਖਤਮ ਹੋ ਗਏ ਲਗਾਤਾਰ, sunflower ਦੀ ਖੇਤੀ ਹੀ ਬੰਦ ਹੋ ਗਈ ਹੈ, ਹਨਾ। ਤਾਂ ਉਹ ਚੀਜ਼ਾਂ ਜਿਹੜੀਆਂ ਸੀਗੀਆਂ ਸਾਨੂੰ ਆਫ ਸੀਜ਼ਨ ਵੀ ਨਹੀਂ ਦੇਖਣ ਦਿੰਦੀਆਂ ਸੀ। ਹੁਣ ਕੱਲਾ ਸਰੋਂ ਦਾ ਬਚਿਆ, ਸਰੋਂ ਦਾ ਵੀ ਐਤਕੀ ਤਾਂ ਬਹੁਤ ਵੱਡੀ ਤਰਾਸਦੀ ਦੇ ਵਿੱਚ ਹੈ, ਕਿਉਂਕਿ ਇੱਕ ਤਾਂ ਮੌਸਮ ਦੀ ਮਾਰ, ਲਗਾਤਾਰ ਮੌਸਮ ਬਦਲਿਆ ਹੋਇਆ, ਤਾਂ ਉਹ ਮੌਸਮ ਦੀ ਮਾਰ ਹੈ ਜਿਹੜੀ ਸਾਡੀਆਂ ਸ਼ਹਿਦ ਦੀਆਂ ਮੱਖੀਆਂ ਤੇ ਵੀ ਬਹੁਤ ਬੁਰੀ ਤਰ੍ਹਾਂ ਪਈ ਹੈ। ਤਾਂ ਉਦੋਂ ਬਾਅਦ ਦੂਜੀ ਜਿਹੜੀ ਵੱਡੀ ਮਾਰ ਮੈਂ ਸਮਝਦਾ ਉਹ ਹੈ ਕਿ ਸਾਡੇ ਉਹਨਾਂ ਐਕਸਪੋਰਟਰਾਂ ਦੇ ਵਪਾਰੀਆਂ ਦੀ, ਜਿਨ੍ਹਾਂ ਨੇ ਲਗਾਤਾਰ ਸਾਨੂੰ ਜਿਹੜਾ ਮਤਲਬ ਇਸ ਧੰਦੇ ਨੂੰ, ਹਾਲਾਂਕਿ ਉਹ ਕਹਿੰਦੇ ਆ ਨਾ ਇੱਕ ਕਹਾਵਤ ਹੈ ਵੀ ਇੱਕ ਹੁੰਦਾ ਵੀ ਆਂਡਾ ਖਾਣਾ ਤੇ ਇੱਕ ਹੁੰਦਾ ਮੁਰਗੀ ਖਾਣੀ, ਤਾਂ ਮਤਲਬ ਆਂਡਾ ਖਾਓਗੇ ਤਾਂ ਮੁਰਗੀ ਨੂੰ ਜਿਉਂਦਾ ਰੱਖਣਾ ਪੈਣਾ ਤੁਹਾਨੂੰ, ਤੇ ਜੇ ਤੁਸੀਂ ਮੁਰਗੀ ਖਾਣੀ ਹੈ ਤਾਂ ਇੱਕ ਦਿਨ ਹੀ ਖਾਧੀ ਜਾ ਸਕਦੀ ਹੈ। ਹੁਣ ਐਕਸਪੋਰਟਰਾਂ ਨੂੰ ਇਸ ਗੱਲ ਸੋਚਣੀ ਚਾਹੀਦੀ ਹੈ ਕਿ ਜੇ ਧੰਦੇ ਨੂੰ ਜਿਉਂਦਾ ਰੱਖਣਾ ਹੈਗਾ ਤਾਂ ਸਾਨੂੰ ਇਸ ਧੰਦੇ ਨੂੰ ਜਿਉਂਦਾ ਰੱਖਣ ਵਾਸਤੇ ਸਾਨੂੰ ਉਹਨਾਂ ਲੋਕਾਂ ਨੂੰ ਜਿਉਂਦਾ ਰੱਖਣਾ ਪਊਗਾ ਜਿਹੜੇ ਇਸ ਵਿਵਸਾਏ ਨਾਲ, ਇਸ ਧੰਦੇ ਨਾਲ, ਇਸ ਕਿੱਤੇ ਨਾਲ ਜੁੜੇ ਹੋਏ ਹੈਗੇ ਆ। ਤਾਂ ਉਹਨਾਂ ਨੂੰ ਜਿਉਂਦਾ ਰੱਖਣ ਵਾਸਤੇ ਉਹਨਾਂ ਨੂੰ ਫਿਰ ਮਿਲਾਵਟਖੋਰੀ ਬੰਦ ਕਰਨੀ ਪੈਣੀ ਹੈ ਜਾਂ ਉਸ ਤਰ੍ਹਾਂ ਦਾ ਰੇਟ ਦੇਣਾ ਪੈਣਾ, ਕਿਉਂਕਿ ਲਾਗਤੀ ਖਰਚੇ ਪਹਿਲਾਂ ਨਾਲੋਂ ਪਿਛਲੇ ਦਸਾਂ ਸਾਲਾਂ ਚੋਂ ਮਤਲਬ ਦੁੱਗਣੇ ਹੋਏ ਆ, ਵਧੇ ਆ। ਅੱਜ ਜੇ ਕੋਟੇ ਦੀ ਮਾਈਗ੍ਰੇਸ਼ਨ ਕਰਨੀ ਹੋਵੇ, ਇੱਕ ਟਾਈਮ ਤੇ ਦਸ ਹਜ਼ਾਰ ਜਿਹੜੀ ਗੱਡੀ ਵਗ ਜਾਂਦੀ ਸੀ, ਅੱਜ ਚਾਲੀ ਹਜ਼ਾਰ 'ਚ ਜਾਂਦੀ ਹੈ। ਉਹ ਮਤਲਬ ਚਾਰ ਗੁਣਾ ਵੱਧ ਗਿਆ ਨਾ ਖਰਚਾ। ਤਾਂ ਲਾਗਤੀ ਖਰਚੇ ਲਗਾਤਾਰ ਵਧੇ ਆ। ਐਕਸਪੋਰਟਰ ਜਿਹੜੇ ਵੀਹ ਸਾਲ ਪਹਿਲਾਂ ਰੇਟ ਸੀ ਉਸੇ ਤੇ ਖੜੇ ਆ। ਤਾਂ ਮਤਲਬ ਇਹ ਬਹੁਤ ਵੱਡੀਆਂ ਮਾਰਾਂ ਨੇਗੀਆਂ ਮੈਂ ਸਮਝਦਾ। ਤਾਂ ਬੀ ਕੀਪਰ ਫਿਰ ਆਪ ਦੀ ਆਪ ਫਿਰ ਉਹ ਸੋਚਦਾ ਵੀ ਜਿਸ ਧੰਦੇ ਨੂੰ ਬਚਾਉਣਾ ਹੈਗਾ, ਕਿਉਂਕਿ ਇਹ ਪਵਿੱਤਰ ਧੰਦਾ ਹੈ, ਇਹ ਗੱਲ ਮੰਨਣੀ ਪਊ ਕਿ ਇਸ ਦੇ ਵਿੱਚ ਦੋ ਨੰਬਰ ਵਾਲੀ ਚੀਜ਼ ਦੀ ਕੰਮ ਕੰਮ ਕੋਈ ਨਹੀਂ ਹੈਗਾ। ਇਹ ਕਿੱਤਾ ਬੜਾ ਕਮਾਲ ਦਾ ਹੈਗਾ। ਮੈਂ ਸ਼ਹਿਦ ਪੈਦਾ ਕਰਦਾ, ਮੈਨੂੰ ਪਤਾ ਮੇਰਾ ਤੰਦਰੁਸਤ ਭੋਜਨ ਹੈਗਾ, ਮੈਂ ਲੋਕਾਂ ਨੂੰ ਆਪਦੇ ਜਿਹੜਾ ਮੰਡੀ ਕਰਨਾ ਹੈ, ਮੈਂ ਸੁੱਟਣ ਦੀ ਬਜਾਏ ਮੈਂ ਇਹਨੂੰ ਵੇਚਣਾ ਹੈਗਾ, ਤਾਂ ਮੈਂ ਆਪਦੇ ਗ੍ਰਾਹਕ ਪੈਦਾ ਕਰਦਾ। ਹੁਣ ਸਾਡੇ ਕੋਲੇ ਇੰਨੇ ਕੁ ਆਰਡਰ ਆ ਰਹੇ ਆ ਕਿ ਜਿੰਨਾ ਸ਼ਹਿਦ ਸਾਡੇ ਕੋਲ ਪੂਰਤੀ ਨਹੀਂ ਹੋ ਰਹੀ ਆਪਣੇ ਸ਼ਹਿਦ ਤੋਂ, ਠੀਕ ਹੈ ਨਾ?
ਸਹੀ ਤੁਸੀਂ ਪੈਦਾ ਕਰਦੇ ਹੋ,
ਅਸੀਂ ਜਿੰਨਾ ਕੁ ਪੈਦਾ ਕਰਦੇ ਅਸੀਂ ਓਨਾ ਕੁ ਵੇਚਦੇ ਹਾਂ ਲਗਾਤਾਰ। ਤਾਂ ਜਿਵੇਂ ਜਿਵੇਂ ਅਵੇਅਰਨੈਸ ਚੇਤਨਾ ਦਾ ਹਿੱਸਾ ਬਣਦੀਆਂ ਇਹ ਚੀਜ਼ਾਂ, ਤਾਂ ਉਵੇਂ ਉਵੇਂ ਲੋਕਾਂ 'ਚ ਮੰਗ ਵੀ ਵੱਧਦੀ ਹੈ। ਪਰ ਕਿਉਂਕਿ ਜਿਹੜਾ ਮਿਲਾਵਟਖੋਰੀ ਵਾਲਾ ਸ਼ਹਿਦ ਬਾਜ਼ਾਰ 'ਚ ਪਿਆ, ਉਹ ਸਾਡੇ ਕਿੱਤੇ ਨੂੰ ਬਹੁਤ ਵੱਡੀ ਢਾਹ ਲਾ ਰਿਹਾ। ਉਹ ਢਾਹ ਇਸ ਕਰਕੇ ਲਾ ਰਿਹਾ ਕਿ ਲੋਕ ਜਦੋਂ ਜਾਂਦੇ ਆ ਇੱਕੋ ਤਰ੍ਹਾਂ ਦਾ ਟੇਸਟ ਲੈ ਕੇ ਆਉਂਦੇ ਆ, ਉਹ ਦੋ ਮਹੀਨਿਆਂ ਬਾਅਦ ਜਾਂਦੇ ਆ ਫਿਰ ਇੱਕੋ ਤਰ੍ਹਾਂ ਦਾ ਟੇਸਟ ਲੈ ਕੇ ਆਉਂਦੇ ਆ, ਜੇ ਦੋ ਚਾਰ ਮਹੀਨਿਆਂ ਬਾਅਦ ਜਾਂਦੇ ਆ ਫਿਰ ਉੱਦਾਂ ਦੀ ਇੱਕੋ ਰੰਗ ਇੱਕੋ ਟੇਸਟ।
ਜਿਹੜੇ ਲੋਕ ਇਸ ਗੱਲ ਜਿਹੜੇ ਲੋਕ ਇਸ ਗੱਲ ਦਾ ਨਹੀਂ ਪਤਾ ਕਿ ਨਕਲੀ ਕਿਹੜਾ, ਅਸਲੀ ਕਿਹੜਾ, ਸਹੀ ਕਿਹੜਾ, ਕਿਵੇਂ ਹੈ, ਉਹ ਤੁਹਾਨੂੰ ਵੀ ਨਹੀਂ, ਤੁਹਾਡੇ ਕਿੱਤੇ ਨੂੰ ਉਸ ਢੰਗ ਨਾਲ ਨਹੀਂ ਜਾਣਦੇ।
ਮਿਲਾਵਟਖੋਰੀ ਨਾਲ ਇੱਕੋ ਤਰ੍ਹਾਂ ਦਾ,
ਉਹਨਾਂ ਨੂੰ ਇਹ ਵੀ ਸ਼ਹਿਦ ਲੈਣਾ ਬਸ, ਤੇ ਉਹ ਜਦੋਂ ਜਾਂਦੇ ਉਹਨਾਂ ਨੂੰ ਭਾਅ ਇੱਕੋ ਜਿਹਾ ਮਿਲਦਾ ਜਿਵੇਂ ਤੁਸੀਂ ਵੇਚਦੇ ਹੋ ਜਾਂ ਬਾਜ਼ਾਰਾਂ 'ਚ ਮਿਲਣ ਵਾਲਾ ਜਿਹੜਾ?
ਨਹੀਂ, ਮੈਂ ਉਹੀ ਗੱਲ ਕਰਦਾ ਕਿ ਸਾਡੇ ਜਿਹੜਾ ਕਿੱਤੇ ਦਾ ਮੁੱਲ ਤਾਂ ਹੀ ਪਊਗਾ ਜੇ ਸਾਡੇ ਖੇਤ ਮਤਲਬ ਰਸੋਈ ਦੇ ਵਿੱਚ ਜਿਹੜਾ ਤੰਦਰੁਸਤ ਹੈ ਭੋਜਨ ਪਿਆ ਹੋਊਗਾ।
ਤਾਂ ਅਸੀਂ ਲਿਆ ਕੇ ਰੱਖਦੇ ਹਾਂ ਮਤਲਬ ਦੂਜੀਆਂ ਕੰਪ ਉਹਨਾਂ ਕੰਪਨੀਆਂ ਦਾ ਜਿਨ੍ਹਾਂ ਵਿੱਚ ਅਡਲਟਰੇਸ਼ਨ ਬਹੁਤ ਵੱਡੇ ਪੱਧਰ ਤੇ ਹੈ, ਮਿਲਾਵਟਖੋਰੀ ਬਹੁਤ ਵੱਡੇ ਪੱਧਰ ਤੇ ਹੈ।
ਹੂੰ
ਤਾਂ ਜੇ ਤੁਸੀਂ ਤੰਦਰੁਸਤ ਭੋਜਨ ਲੈਣਾ ਜਿਹੜਾ ਖੁਦ ਪੈਦਾਵਾਰ ਪੈਦਾਕਾਰ ਕਰਦਾ, ਜਿਹੜਾ ਪੈਦਾਵਾਰ ਕਰਦਾ ਹੈਗਾ, ਸ਼ਾਇਦ ਜੇ ਤੁਸੀਂ ਉੱਥੋਂ ਲਓਗੇ ਤਾਂ ਉਹਨੂੰ ਲਾਂਭਾ ਦੇਣ ਵਾਲੇ ਵੀ ਹੈਗੇ ਹੋ ਵੀ ਭਾਈ ਆ ਤੇਰੇ ਸ਼ਹਿਦ ਮਾੜਾ ਹੋ ਗਿਆ, ਤੇਰਾ ਚੰਗਾ ਨਹੀਂ ਹੋਇਆ, ਤਾਂ ਕਿ ਉਹ ਸ਼ਰਮਿੰਦਾ ਵੀ ਹੋਵੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਇੱਕ ਕੰਪਨੀ ਦਾ ਲੈ ਲਿਆ, ਉਹ ਇੱਕ ਵੈਂਡਰ ਨੇ ਉਹਨੂੰ ਸਪਲਾਈ ਕੀਤਾ, ਫਿਰ ਉਹ ਵੈਂਡਰ ਤੋਂ ਅਗਲਾ ਤੀਜੇ ਥਾਂ ਉਹ ਆਇਆ, ਫਿਰ ਦੁਕਾਨਦਾਰ ਨੇ ਵੇਚਤਾ, ਉਹ ਕਹਿੰਦਾ ਭਾਈ ਮੈਂ ਤਾਂ ਕੰਪਨੀ ਦਾ ਵੇਚਿਆ ਸੀ, ਮੈਨੂੰ ਕੀ ਪਤਾ ਕਿੱਦਾਂ ਦਾ ਹੈ, ਮੈਂ ਕਿਹੜਾ ਘਰੇ ਬਣਾਇਆ।
ਹੂੰ ਹੂੰ
ਹਾਲਾਂਕਿ ਉਹ ਕੰਪਨੀਆਂ ਵੀ ਖੁਦ ਪੈਦਾਵਾਰ ਨਹੀਂ ਕਰਦੀਆਂ, ਹਨੀ ਪ੍ਰੋਡਿਊਸ ਨਹੀਂ ਕਰਦੀਆਂ ਹੈਗੀਆਂ।
ਹੂੰ
ਤਾਂ ਜਿਹੜਾ ਬੰਦਾ ਪ੍ਰੋਡਿਊਸ ਨਹੀਂ ਕਰਦਾ ਉਹ ਆਪਦੇ ਕਿੱਤੇ ਨੂੰ, ਕਿਉਂਕਿ ਉਹਨਾਂ ਨੇ ਨਕਲੀ ਨੂੰ ਵੀ ਅਸਲੀ ਕਰਕੇ ਵਿਖਾਉਣਾ ਹੈਗਾ।
ਇੱਕ ਅਸਲੀ ਡੱਬਾ ਸ਼ਹਿਦ ਦਾ ਜਿਹੜਾ ਹੈਗਾ, ਜਾਂ ਕਿਲੋਗ੍ਰਾਮ ਦੇ ਹਿਸਾਬ ਨਾਲ ਲਾਈਏ ਜਾਂ ਉਵੇਂ ਲਾਈਏ, ਕਿੰਨੇ ਕੁ ਦੇ ਵਿੱਚ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਜਾਂ ਕਿਤੋਂ ਲੋਕ ਖਰੀਦਣਾ ਚਾਹੁੰਦੇ ਆ, ਉਹਨਾਂ ਨੂੰ ਸਹੀ ਢੰਗ ਦਾ ਜਿਹੜਾ ਸਹੀ ਕਦੋਂ ਕਿੰਨੇ ਦਾ ਮਿਲਦਾ?
ਜਿਹੜਾ ਜਿਹੜਾ ਵਧੀਆ ਸ਼ਹਿਦ ਹੈਗਾ ਨਾ, ਅਸੀਂ ਆਪਦੀ ਮਾਰਕੀਟ ਤਿੰਨ ਸੌ ਤੋਂ ਲੈ ਕੇ ਪੰਜ ਸੌ ਤੋਂ ਸੱਤ ਸੌ ਰੁਪਏ ਤੱਕ ਕਰਦੇ ਹੈਗੇ ਆ।
ਹੂੰ
ਸਾਡਾ ਜਿਵੇਂ ਜਿਵੇਂ ਅਸੀਂ ਇੱਕ ਕਾਸਟ ਕੱਢਦੇ ਹਾਂ, ਜਿਵੇਂ ਜਿਵੇਂ ਅਸੀਂ ਦੂਰ ਵੇਰੀਏਸ਼ਨ ਤੇ ਜਾਂਦੇ ਹਾਂ, ਜਿਵੇਂ ਜੰਮੂ ਕਸ਼ਮੀਰ ਜਾਂ ਜਿਹੜੇ ਸ੍ਰੀਨਗਰ ਜਾਂਦੇ ਆ ਬੀਕੀਪਰ, ਤਾਂ ਉਹ ਕੀ ਕਰਦੇ ਹੈਗੇ, ਉੱਥੋਂ ਦਾ ਉਹ ਖਰਚਾ ਮੇਨਟੇਨ ਕਰਕੇ ਉਹਦਾ ਰੇਟ ਵੀ ਓਨਾ ਉੱਚਾ ਹੋਣਾ।
ਹੂੰ ਜੀ ਹੂੰ ਜੀ
ਤਾਂ ਜੇ ਥੋੜਾ ਲੋਕਲ ਸ਼ਹਿਦ ਆ ਉਹਦਾ ਰੇਟ ਓਨਾ ਡਾਊਨ ਹੋਣਾ। ਤਾਂ ਮਤਲਬ ਖਰਚੇ, ਕਿਉਂਕਿ ਬੀਕੀਪਰ ਇਹ ਚਾਹੁੰਦਾ ਕਿ ਮੈਂ ਆਪ ਵੀ ਸਰਵਾਈਵ ਹੋਵਾਂ ਤੇ ਮੇਰੇ ਜਿਹੜੇ ਨਾਲ ਖਾਣ ਵਾਲਾ ਕਸਟਮਰ ਹੈ ਮੇਰਾ, ਜਿਹੜਾ ਖਪਤਕਾਰ ਹੈਗਾ, ਤਾਂ ਉਹ ਵੀ ਸਰਵਾਈਵ ਹੋਵੇ, ਉਹ ਤੰਦਰੁਸਤੀ ਵੀ ਦੇਵੇ ਤੇ ਉਹਦੀ ਜੇਬ ਤੇ ਵੀ ਵੱਡਾ ਬੋਝ ਨਾ ਪਵੇ।
ਹੂੰ
ਤਾਂ ਅਸੀਂ ਲਗਭਗ ਚਾਰ ਸੌ ਤੋਂ ਪੰਜ ਸੌ ਰੁਪਏ ਕਿਲੋ ਕੇਜੀ ਅਸੀਂ ਸ਼ਹਿਦ ਵੇਚਦੇ ਹਾਂ।
ਹੂੰ
ਸਾਡੇ ਕੋਲੇ ਲਗਭਗ ਛੇ ਤੋਂ ਸੱਤ ਤਰ੍ਹਾਂ ਦਾ ਸ਼ਹਿਦ ਆਉਂਦਾ ਆਮ ਤੌਰ ਤੇ।
ਹੂੰ
ਅਸੀਂ ਸਾਰਾ ਜਿੰਨਾ ਸ਼ਹਿਦ ਪੈਦਾ ਕਰਦੇ ਹਾਂ, ਖਾਸ ਕਰਕੇ ਸਰ੍ਹੋਂ ਦਾ ਸ਼ਹਿਦ ਜ਼ਿਆਦਾ ਐਕਸਪੋਰਟ ਹੁੰਦਾ ਹੈਗਾ, ਤਾਂ ਉਹ ਸਾਰੇ ਦਾ ਸਾਰਾ ਜੰਮ ਜਾਂਦਾ।
ਹੂੰ
ਆਮ ਤੌਰ ਤੇ ਉਹਨੂੰ ਕਰੀਮ ਹਨੀ ਦੇ ਤੌਰ ਤੇ ਲੋਕ ਖਾਂਦੇ ਹੈਗੇ ਆ।
ਜੀ
ਤਾਂ ਜੇ ਕਰੀਮ ਹਨੀ ਦੇ ਤੌਰ ਤੇ ਖਾਣਾ, ਸਾਡੇ ਲੋਕਾਂ ਦਾ ਟੇਸਟ ਦਾ ਹਿੱਸਾ ਹੀ ਨਹੀਂ ਹੈਗਾ।
ਹੂੰ
ਸਾਡੇ ਤਾਂ ਜੇ ਜੰਮ ਗਿਆ, ਜੇ ਤੁਸੀਂ ਮੇਰੇ ਤੋਂ ਇਸ ਤਰ੍ਹਾਂ ਦਾ ਸ਼ਹਿਦ ਲੈ ਗਿਆ, ਹਾਲਾਂਕਿ ਆਹ ਕਿੰਨੀ ਠੰਡ ਪਈ ਹੈ ਹੁਣ ਇਸ ਵਾਰ ਹਨਾ, ਤਾਂ ਇੰਨੀ ਠੰਡ ਪੈਣ ਦੇ ਬਾਵਜੂਦ ਇਹਨੂੰ ਜੰਮ ਜਾਣਾ ਚਾਹੀਦਾ ਸੀ, ਤਾਂ ਇਹ ਇਹ ਸ਼ਹਿਦ ਹਜੇ ਤੱਕ ਲਿਕੁਇਡ ਫਾਰਮ ਦੇ ਵਿੱਚ ਪਿਆ, ਠੀਕ ਹੈ ਨਾ।
ਜੀ ਬਿਲਕੁਲ। ਹੂੰ ਹੂੰ ਬਿਲਕੁਲ ਜੰਮਣਾ ਚਾਹੀਦਾ। ਹੂੰ
ਤਾਂ ਮਤਲਬ ਜੇ ਇਹਦੀ ਥਾਂ ਤੇ ਹੁਣ ਸਰ੍ਹੋਂ ਦਾ ਸ਼ਹਿਦ ਹੁੰਦਾ, ਉਹਨੇ ਤੁਹਾਨੂੰ ਜੰਮਿਆ ਮਿਲਣਾ ਸੀ ਇਸ ਟਾਈਮ ਦੇ ਉੱਤੇ, ਸਾਰੇ ਦਾ ਸਾਰਾ ਜੰਮਿਆ ਹੋਣਾ ਸੀ।
ਹੂੰ
ਇਹ ਫਲੋਰੇ ਤੇ ਨਿਰਭਰ ਕਰਦਾ ਹੈਗਾ ਕਿ ਕਦੋਂ ਦਾ ਹੈਗਾ। ਸਰਦੀ ਰੁੱਤ ਦਾ ਸ਼ਹਿਦ ਆ ਜਿਹੜਾ, ਸਿਆਲਾਂ ਦਾ ਸ਼ਹਿਦ ਆ ਉਹ ਜੰਮ ਜਾਂਦਾ, ਜਿਹੜਾ ਗਰਮੀ ਰੁੱਤ ਦੇ ਸ਼ਹਿਦ ਆ ਉਹਨਾਂ ਤੇ ਜੰਮਣ ਦੀ ਤੀਬਰਤਾ ਦੂਜਿਆਂ ਫੁੱਲਾਂ ਨਾਲੋਂ ਘੱਟ ਹੁੰਦੀ ਹੈ, ਠੀਕ ਹੈ ਨਾ।
ਹੂੰ ਹੂੰ ਹੂੰ
ਜਾਂ ਖਾਸ ਕਰਕੇ ਮਲਟੀ ਫਲੋਰਾ ਦਾ ਜਿੰਨਾ ਹਨੀ ਹੈਗਾ ਤਾਂ ਉਹ ਵੀ ਘੱਟ ਜੰਮਦਾ ਹੈਗਾ।
ਤੇ ਇੱਕ ਗੱਲ ਹੋਰ ਦੱਸੋ ਅਖੀਰ ਦੇ ਵਿੱਚ ਕਿ ਜਿਹੜੇ ਮੱਖੀ ਪਾਲਕ ਨੇ ਜਾਂ ਇਹ ਧੰਦਾ ਹੀ ਕਰਨ ਵਾਲੇ ਪਾਸੇ ਤੁਰਨਾ ਚਾਹੁੰਦੇ ਆ, ਕਿਉਂਕਿ ਕਿਸਾਨੀ ਦੇ ਨਾਲ ਸਹਾਇਕ ਧੰਦੇ ਨਹੀਂ ਹੋਣਗੇ ਤੇ ਉਸ ਢੰਗ ਨਾਲ ਗੱਲ ਬਣਨੀ ਨਹੀਂ, ਉਹ ਇਸ ਪਾਸੇ ਹਿੰਮਤ ਕਰ ਸਕਦੇ ਆ ਅੱਜ ਦੀ ਘੜੀ 'ਚ? ਜੇ ਕਰਨ ਤਾਂ ਉਹਨਾਂ ਵਾਸਤੇ ਕੀ ਚੀਜ਼ ਜ਼ਰੂਰੀ ਹੈ?
ਇਹ ਦੋ ਚੀਜ਼ਾਂ ਉਹਨਾਂ ਨੂੰ ਸੋਚ ਕੇ ਕਰਨੀਆਂ ਪੈਣਗੀਆਂ। ਇੱਕ ਤਾਂ ਸ਼ਹਿਦ ਦੀ ਮੱਖੀ ਹੈ ਜਿਹੜੀ, ਇਹ ਮਿੱਤਰ ਕੀਟ ਹੈ ਕਿਸਾਨ ਦਾ, ਕਿਉਂਕਿ ਇਹਨੇ ਪ੍ਰੋਡਕਸ਼ਨ 'ਚ ਹਿੱਸਾ ਵੀ ਪਾਉਣਾ ਪੋਲੀਨੇਸ਼ਨ ਦੇ ਜ਼ਰੀਏ।
ਹੂੰ
ਤਾਂ ਇਹ ਸੋਚ ਕੇ ਕਰਿਓ ਵੀ ਅਸੀਂ ਜਦੋਂ ਇਹਨੂੰ ਜੀਵ ਨੂੰ ਪੈਦਾ ਕਰ ਰਹੇ ਹਾਂ, ਮਤਲਬ ਪਾਲ ਰਹੇ ਹਾਂ, ਤਾਂ ਇਹ ਪਾਲਣ ਨਾਲ ਅਸੀਂ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ ਹਾਂ, ਹਰ ਤਰ੍ਹਾਂ ਦੀ ਫਸਲ ਦੇ ਪ੍ਰੋਡਕਸ਼ਨ ਵਿੱਚ ਯੋਗਦਾਨ ਪਾ ਰਹੇ ਹਾਂ।
ਹੂੰ ਹੂੰ
ਤਾਂ ਮਤਲਬ ਜਦੋਂ ਫਲ ਫੁੱਲਾਂ ਤੇ ਪਰ ਪਰਾਗਣ ਕਰਦੀਆਂ ਮੱਖੀਆਂ, ਤਾਂ ਪੋਲੀਨੇਸ਼ਨ ਹੁੰਦੀ ਹੈ, ਪੋਲੀਨੇਸ਼ਨ ਨਾਲ ਸਾਡੀ ਪੈਦਾਵਾਰ, ਫਸਲਾਂ ਦਾ ਝਾੜ ਵੱਧਦਾ ਹੈਗਾ।
ਜੀ।
ਪਹਿਲੀ ਗੱਲ ਤਾਂ ਇਹ ਵੀ ਅਸੀਂ ਕਿਸਾਨ ਲਈ ਬਹੁਤ ਵੱਡੀ ਮਦਦ ਕਰ ਰਹੇ ਹਾਂ।
ਹੂੰ।
ਦੂਜਾ ਇਹ ਹੈਗਾ ਕਿ ਅਸੀਂ ਇਹਦੇ ਤੋਂ ਕਈ ਤਰ੍ਹਾਂ ਦੇ ਪਦਾਰਥ ਲੈਣੇ ਹੈਗੇ ਆ।
ਹੂੰ।
ਮਤਲਬ ਇਹ ਨਹੀਂ ਕਿ ਇਕੱਲਾ ਅਸੀਂ ਸ਼ਹਿਦ ਕੱਢ ਲਿਆ। ਅੱਜ ਦੇ ਟਾਈਮ ਦੇ ਵਿੱਚ ਸ਼ਹਿਦ ਮੱਖੀ ਹੀ ਇੱਕ ਐਸਾ ਜੀਵ ਹੈ ਜਿਹੜਾ ਛੇ ਤੋਂ ਸੱਤ ਤਰ੍ਹਾਂ ਦੇ ਪਦਾਰਥ ਪੈਦਾ ਕਰਕੇ ਦਿੰਦਾ ਹੈ ਮਨੁੱਖ ਨੂੰ।
ਹੂੰ।
ਜੇ ਤੁਸੀਂ ਮੱਝਾਂ ਵੀ ਪਾਲੋ ਘਰੇ ਨਾ, ਤਿੰਨ ਪਦਾਰਥ ਦਿੰਦੀਆਂ, ਇੱਕ ਗੋਬਰ, ਇੱਕ ਬੱਚੇ ਤੇ ਤੀਜਾ ਦੁੱਧ, ਠੀਕ ਹੈ ਨਾ।
ਹੂੰ।
ਸ਼ਹਿਦ ਦੀਆਂ ਮੱਖੀਆਂ ਦਿੰਦੀਆਂ ਪੋਲਣ, ਸ਼ਹਿਦ, ਬੀ ਵੈਕਸ ਮੋਮ ਕਹਿੰਦੇ ਜਿਵੇਂ, ਤੇ ਰਾਇਲ ਜੈਲੀ, ਤੇ ਕਹਿ ਲਈਏ ਆਪਾਂ ਪ੍ਰੋਪੋਲਿਸ, ਤਾਂ ਬੀ ਵੈਨਮ ਮੱਖੀ ਜ਼ਹਿਰ ਕਹਿੰਦੇ ਜਿਹਨੂੰ।
ਹੂੰ। ਹੂੰ। ਹੂੰ।
ਤਾਂ ਉਹਦੇ ਨਾਲ ਨਾਲ ਸੱਤਵਾਂ ਦਾ ਜਿਹੜਾ ਮਤਲਬ ਕੰਮ ਹੈਗਾ ਉਹ ਪੋਲੀਨੇਸ਼ਨ, ਪਰ ਪਰਾਗਣ ਦੀ ਗੱਲ।
ਹੂੰ।
ਤਾਂ ਇਹ ਸਾਰੇ ਪਦਾਰਥ ਹੈ ਜਿਹੜੇ ਤੰਦਰੁਸਤੀ ਦਿੰਦੇ ਆ ਮਨੁੱਖ ਨੂੰ। ਜੇ ਸ਼ਹਿਦ ਤੰਦਰੁਸਤ ਭੋਜਨ ਹੈ, ਬੀ ਪੋਲਣ ਵੀ ਇੱਕ ਤੰਦਰੁਸਤ ਭੋਜਨ ਹੈ, ਸੁਪਰ ਫੂਡ ਦੇ ਤੌਰ ਤੇ ਜਾਣਿਆ ਜਾਂਦਾ ਦੁਨੀਆ ਦੇ ਵਿੱਚ।
ਹੂੰ।
ਇਸੇ ਤਰ੍ਹਾਂ ਰਾਇਲ ਜੈਲੀ ਉਦੋਂ ਵੀ ਸੁਪਰ ਫੂਡ ਹੈ, ਹਾਲਾਂਕਿ ਐਕਸਟ੍ਰੈਕਟ ਨਹੀਂ ਹੁੰਦੀ ਪੰਜਾਬ ਦੇ ਵਿੱਚ ਜਿਹੜੀ ਰਾਇਲ ਜੈਲੀ ਹੈ। ਹਾਲਾਂਕਿ ਕੁਝ ਲੋਕ ਕੱਢਣਾ ਸ਼ੁਰੂ ਕਰਦੇ ਆ ਕਿਉਂਕਿ ਉਹ ਥੋੜ੍ਹਾ ਜਿਹਾ ਕੋਸਟਲੀ ਪੈਂਦੀ ਹੈਗੀ ਹੈ, ਜ਼ਿਆਦਾ ਕੋਸਟਲੀ ਪੈਂਦੀ ਹੈ, ਸਾਡੇ ਮਤਲਬ ਮਨਾਂ ਦਾ ਹਿੱਸਾ ਨਹੀਂ ਹੈਗੀ ਜਿਹੜੀ ਰਾਇਲ ਜੈਲੀ ਹੈ।
ਹੂੰ।
ਪਰ ਮੈਂ ਇਹ ਕਹਿਣਾ ਵੀ ਜੇ ਇੱਕ ਜੀਵ ਇੰਨੇ ਪਦਾਰਥ ਪੈਦਾ ਕਰਦਾ ਹੈਗਾ ਤੇ ਇਹਨਾਂ ਸਾਰਿਆਂ ਨੂੰ ਪੈਦਾ ਕਰਕੇ ਤੁਸੀਂ ਮੰਡੀਕਰਨ ਕਰਨਾ ਹੈਗਾ, ਤਾਂ ਤਾਂ ਇਹ ਸੋਚ ਕੇ ਚੱਲਿਓ ਵੀ ਅਸੀਂ ਇਹਨੂੰ ਡਿਵੈਲਪ ਕਰਨ ਵਾਲੇ ਪਾਸੇ ਤੁਰਨਾ ਹੈਗਾ।
ਜੀ। ਹੂੰ।
ਜਦੋਂ ਅਸੀਂ ਕਿੱਤਾ ਕਰਨਾ, ਦੇਖੋ ਜੀ, ਮਤਲਬ ਇਹ ਕਰਦਾ ਹੈਗਾ ਕਿ ਤੁਸੀਂ ਕਿੱਡੇ ਲੈਵਲ ਤੇ ਮਤਲਬ ਇਸ ਕੰਮ ਨੂੰ ਸ਼ੁਰੂ ਕਰਨਾ ਚਾਹੁੰਦੇ ਆ।
ਜੇਬ 'ਚ ਪੈਸੇ ਕਿੰਨੇ ਕੁ ਹੋਣੇ ਚਾਹੀਦੇ? ਹੂੰ।
ਲੈਵਲ ਤਾਂ ਇਹ ਹੈਗਾ ਵੀ ਤੁਸੀਂ ਪੰਜਾਹ ਕਲੋਨੀਆਂ ਲੈਣੀ ਹੈ, ਤੁਸੀਂ ਦਸ ਕਲੋਨੀਆਂ ਤੋਂ ਸਟਾਰਟ ਕਰਨਾ ਹੈ। ਲੋਕ ਪੰਜ ਤੋਂ ਕਰਕੇ ਵੀ ਬਹੁਤ ਦੂਰ ਤੱਕ ਪਹੁੰਚੇ ਬੈਠੇ ਹੈ। ਜੇ ਤੁਸੀਂ ਕਰਨਾ ਕਲੋਨੀ, ਇੱਕ ਕਲੋਨੀ ਦੇ ਵਿੱਚ ਇੱਕ ਹਾਈਵ, ਜਿਹਨੂੰ ਆਪਾਂ ਇੱਕ ਬਕਸਾ ਕਹਿੰਦੇ ਹਾਂ, ਹਾਲਾਂਕਿ ਬਕਸਾ ਜਿਹੜਾ ਸਾਇੰਟੀਫਿਕਲੀ ਬੀ ਕੀਪਿੰਗ ਦਾ ਹਿੱਸਾ ਨਹੀਂ ਹੈਗੀ ਗੱਲ, ਬਕਸਾ ਤਾਂ ਗੱਤੇ ਦਾ ਵੀ ਹੋ ਸਕਦਾ ਹੈ ਨਾ, ਤਾਂ ਲੱਕੜ ਦਾ ਵੀ ਬਕਸਾ ਹੋ ਸਕਦਾ ਆ।
ਇਹ ਕਲੋਨੀ ਦਾ ਏਰੀਆ ਕਿੰਨਾ ਹੁੰਦਾ? ਹੂੰ। ਜੀ। ਜੀ।
ਜਿਹੜੇ ਆਪਣੇ ਪਿੱਛੇ ਪਏ ਆ ਉਹ ਇਹਨੂੰ ਬਾਕਸ ਕਹਿੰਦੇ ਆ, ਮੱਖੀਆਂ ਦੇ ਬਾਕਸ, ਡੱਬਿਆਂ ਦੀ ਮੱਖੀਆਂ ਕਹਿੰਦੇ ਆ ਹਨਾ।
ਹੂੰ। ਜੀ। ਜੀ।
ਪਰ ਮੈਂ ਸਮਝਦਾ ਵੀ ਇੱਕ ਕਲੋਨੀ ਦਾ ਮਤਲਬ ਹੈ ਇੱਕ ਹਾਈਵ, ਇੱਕ ਪੂਰੇ ਦਾ ਪੂਰਾ ਕਲੋਨੀ ਜਿਹਦੇ ਵਿੱਚ ਦਸ ਫਰੇਮ ਹੈਗੇ ਆ, ਦਸ ਛੱਤੇ ਲੱਗਦੇ ਹੈਗੇ ਆ, ਤਾਂ ਉਹਦੇ 'ਚ ਉਹਨਾਂ ਦੀ ਬਲਤਾ ਕਿੰਨੀ ਹੈਗੀ ਹੈ।
ਹੂੰ।
ਇਹ ਸਾਰੀਆਂ ਚੀਜ਼ਾਂ ਬੇਸਿਕ ਟ੍ਰੇਨਿੰਗ ਲੈਣੀ ਬਹੁਤ ਲਾਜ਼ਮੀ ਹੈਗੀ ਹੈ ਕਿਸੇ ਨੂੰ ਧੰਦੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ। ਉਸ ਤੋਂ ਬਾਅਦ ਲਗਾਤਾਰ ਇਹ ਦੋ ਚੀਜ਼ਾਂ, ਇੱਕ ਤਾਂ ਪੈਸ਼ਨ ਹੋਣਾ ਬਹੁਤ ਲਾਜ਼ਮੀ ਹੈ ਤੁਹਾਡਾ ਕਿ ਅਸੀਂ ਇਸ ਧੰਦੇ ਦੇ ਵਿੱਚ ਆਉਣਾ ਹੈ ਤੇ ਇਹਨੂੰ ਡਿਵੈਲਪਮੈਂਟ ਵਾਲੇ ਪਾਸੇ ਲੈ ਕੇ ਜਾਣਾ ਤਾਂ ਕਿ ਦੂਜੇ ਬੀ ਕੀਪਰਾਂ ਦਾ ਵੀ ਭਲਾ ਕਰਨਾ। ਇਹ ਪਹਿਲੇ ਸੋਚ ਕੇ ਚੱਲੀਏ ਅਸੀਂ ਕਿ ਵੀ ਅਸੀਂ ਇਹ 'ਚ ਨਵੇਂ ਚੀਜ਼ ਪੈਦਾ ਕਰਨੀ ਹੈ, ਨਵੇਂ ਆਈਡੀਏ ਲੈ ਕੇ ਆਉਣੇ ਹੈ, ਨਵੀਆਂ ਇਹ ਚੀਜ਼ਾਂ ਸੱਤ ਅੱਠ ਜਿਹੜੀਆਂ ਭੋਜਨ ਪੈਦਾ ਕਰਨ ਵਾਲੀਆਂ, ਮਾਰਕੀਟ 'ਚ ਕਿਹੜਾ ਭੋਜਨ ਨਹੀਂ, ਅਸੀਂ ਉਹਦੇ ਤੇ ਕਿਵੇਂ ਕੰਮ ਕਰੀਏ, ਇਹਦੇ ਇਹਦੇ ਵਾਲੇ ਪਾਸੇ ਤੁਰਨਾ ਚਾਹੀਦਾ। ਤਾਂ ਮਤਲਬ ਬਹੁਤ ਸੰਭਾਵਨਾਵਾਂ ਹੈਗੀਆਂ ਇਸ ਕਿੱਤੇ 'ਚ। ਫਿਰ ਵੀ ਕਿਉਂਕਿ ਕੋਈ ਚੀਜ਼ ਕਦੇ ਕਦੇ ਖਤਮ ਨਹੀਂ ਹੁੰਦੀ, ਪਰ ਸ਼ਹਿਦ ਦੀਆਂ ਮੱਖੀਆਂ ਲਗਾਤਾਰ ਖਾਤਮੇ ਵਾਲੇ ਪਾਸੇ ਨੂੰ ਜਾ ਰਹੀਆਂ, ਇਹਨਾਂ ਦੀ ਆਬਾਦੀ ਲਗਾਤਾਰ ਘਟ ਰਹੀ ਹੈ, ਜਿਨ੍ਹਾਂ ਨੂੰ ਬਚਾਉਣਾ ਬਹੁਤ ਲਾਜ਼ਮੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸ਼ਹਿਦ ਦੀਆਂ ਮੱਖੀਆਂ ਜਿੱਥੇ ਹੁਣ ਛੱਤਾ ਹੋਵੇ ਲੱਗਿਆ ਤਾਂ ਉਹ 'ਚ ਰੋੜਾ ਨਾ ਮਾਰਿਆ ਕਰੋ, ਕਿਉਂਕਿ ਉਹ ਹਰ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ।
ਹੂੰ
ਉਹਨਾਂ ਨੇ ਧਰਤੀ ਦੀ ਕੁੱਲ ਬਨਸਪਤੀ ਨੂੰ ਪੈਦਾ ਕਰਨ 'ਚ ਯੋਗਦਾਨ ਪਾਇਆ।
ਹੂੰ
ਆਇਨਸਟਾਈਨ ਕਹਿੰਦਾ ਜੇ ਧਰਤੀ ਦੀਆਂ ਸ਼ਹਿਦ ਦੀਆਂ ਮੱਖੀਆਂ ਧਰਤੀ ਤੇ ਨਾ ਰਹਿਣ, ਮਧੂ ਮੱਖੀਆਂ ਨਾ ਰਹਿਣ, ਤਾਂ ਮਨੁੱਖਾ ਨਸਲ ਹੈ ਚਾਰ ਸਾਲਾਂ 'ਚ ਜਿਹੜੀ ਉਹ ਅਲੋਪ ਹੋ ਜੂਗੀ।
ਹੂੰ ਹੂੰ
ਤਾਂ ਮਤਲਬ ਸਾਨੂੰ ਸੋਚਣਾ ਬਣਦਾ ਜਿਹੜੀ ਸਾਡੇ ਆਲੇ ਦੁਆਲੇ ਉਸਰੇ ਹੋਇਆ ਬਨਸਪਤੀ ਹੈ, ਇਹ ਸਾਰਾ ਸ਼ਹਿਦ ਦੀਆਂ ਮੱਖੀਆਂ ਦੀ ਹੀ ਦੇਣ ਹੈ।
ਹੂੰ ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।
ਤਾਂ ਇਸ ਸਾਡੇ ਨਾਲ ਮੱਖੀ ਪਾਲਕ ਸ਼ਹਿਦ ਦੇ ਜਿਹੜੇ ਨੇ ਜਗਤਾਰ ਸਿੰਘ, ਜਿਨ੍ਹਾਂ ਨੇ ਆਪਣੇ ਤਜਰਬੇ ਦੱਸੇ ਹੈ ਤੀਹ ਵਰਿਆਂ ਦੇ ਵਿੱਚ ਇਹਨਾਂ ਨੇ ਕਿੱਥੋਂ ਤੱਕ ਪਹੁੰਚ ਕੀਤੀ ਹੈ ਇਸ ਧੰਦੇ ਨੂੰ ਲੈ ਕੇ। ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਸਾਰਿਆਂ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ, ਚਾਹੇ ਕੋਈ ਧੰਦਾ ਕਰਦਾ ਜਾਂ ਨਹੀਂ ਕਰਦਾ, ਜਾਂ ਜਿਹਦੀ ਇੱਛਾ ਹੈ ਕਰਨ ਦੀ, ਉਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਧਿਆਨ ਰੱਖ ਕੇ ਅੱਗੇ ਤੁਰਨਾ ਚਾਹੀਦਾ ਤੇ ਕਾਫੀ ਫਾਇਦੇ ਲਏ ਜਾ ਸਕਦੇ ਆ।